ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਮੀਟਿੰਗ ਲਈ ਹੈ ਸੰਗਰੂਰ ਲੋਕ ਸਭਾ ਹਲਕੇ ਦੇ ਸਾਰੇ ਜੋ ਨੌ ਦੇ ਨੌ ਇਲੈਕਟਿਡ ਐਮਐਲਏਜ਼, ਮਿਨਿਸਟਰਸ ਸੀ ਉੱਥੋਂ, ਔਰ ਬਹੁਤ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਔਰ ਇਹੀ ਡਿਸਕਸ਼ਨ ਹੋਈ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਦੋ ਸਾਲਾਂ ਦੇ ਵਿੱਚ ਉਹ ਕੰਮ ਕਰ ਵਿਖਾਏ ਜਿਹੜੇ ਪਿਛਲੇ ਸੱਤਰ ਸਾਲਾਂ ਦੇ ਵਿੱਚ ਨਹੀਂ ਹੋਏ ਸੀਗੇ, ਉਹਨਾਂ ਨੂੰ ਕਿਸ ਤਰੀਕੇ ਨਾਲ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਲੋਕਾਂ ਤੱਕ ਲੈ ਕੇ ਜਾਣਾ ਹੈ। ਲੋਕਾਂ ਦੇ ਵਿੱਚ ਅੱਜ ਬਹੁਤ ਵੱਡੀ ਪੋਜ਼ਿਟਿਵਿਟੀ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਹੈਗੀ, ਸਿਰਫ ਘਰ ਘਰ ਤੱਕ ਮੈਸੇਜ ਪਹੁੰਚਾਉਣ ਦੀ ਗੱਲ ਹੈ। ਔਰ ਉਸ ਤੋਂ ਇਲਾਵਾ ਕਿਸ ਤਰੀਕੇ ਨਾਲ ਉਸ ਤੋਂ ਬਾਅਦ ਡਿਵੈਲਪਮੈਂਟ ਕਰਨੀ ਹੈ ਸੰਗਰੂਰ ਲੋਕ ਸਭਾ ਹਲਕੇ ਦੀ ਔਰ ਪੂਰੇ ਪੰਜਾਬ ਦੀ। ਔਰ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਦੋ ਸਾਲਾਂ ਦੇ ਵਿੱਚ ਕੰਮ ਹੋਏ ਨੇ ਔਰ ਅੱਜ ਜੇ ਕਿਤੇ ਥੋੜੀ ਬਹੁਤ ਵੀ ਅੜਚਨ ਆ ਰਹੀ ਹੈ ਤਾਂ ਸਿਰਫ ਕੇਂਦਰ ਸਰਕਾਰ ਵੱਲੋਂ ਆ ਰਹੀ ਹੈ। ਇਹੀ ਮੈਸੇਜ ਅਸੀਂ ਲੈ ਕੇ ਲੋਕਾਂ ਦੇ ਵਿੱਚ ਜਾਣਾ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ ਔਰ ਤੇਰਾਂ ਦੇ ਤੇਰਾਂ ਲੋਕ ਸਭਾ ਦੇ ਦੇ ਵਿੱਚ ਭੇਜ ਕੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਆਪਾਂ ਮਾਨ ਸਾਹਿਬ ਦੇ ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਕਰਨੇ ਨੇ, ਤਾਂ ਕਿ ਜੋ ਗਾਹੇ ਬਗਾਹੇ ਕੇਂਦਰ ਸਰਕਾਰ, ਬੀਜੇਪੀ ਸਰਕਾਰ ਪੰਜਾਬ ਦੇ ਹੱਕਾਂ ਦੇ ਉੱਪਰ ਡਾਕਾ ਮਾਰਨ ਦੀ ਕੋਸ਼ਿਸ਼ ਕਰਦੀ ਹੈ, ਉਸ ਨੂੰ ਰੋਕਿਆ ਜਾ ਸਕੇ ਤੇ ਤਾਂ ਕਿ ਲੜ ਕੇ ਇਹ ਤੇਰਾਂ ਦੇ ਤੇਰਾਂ ਲੋਕ ਸਭਾ ਦੇ ਮੈਂਬਰ ਪਾਰਲੀਮੈਂਟ ਔਰ ਰਾਜ ਸਭਾ ਦੇ ਇਹ ਪੰਜਾਬ ਦੇ ਹੱਕ ਪੰਜਾਬ ਦੇ ਵਿੱਚ ਵਾਪਸ ਲੈ ਕੇ ਆਉਣ। ਇਹ ਇਸ ਮੀਟਿੰਗ ਦੇ ਉੱਪਰ ਡਿਸਕਸ਼ਨ ਹੋਈ ਹੈ, ਬੜੇ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਅੱਜ।
ਅਮਨ ਜੀ, ਸਿਟਿੰਗ ਐਮਪੀ ਸਿਮਰਨਜੀਤ ਸਿੰਘ ਮਾਨ ਮੁੜ ਤੋਂ ਸੰਗਰੂਰ ਤੋਂ ਚੋਣ ਲੜਦੇ ਹੋਏ ਨਜ਼ਰ ਆ ਰਹੇ। ਕਿਸ ਤਰ੍ਹਾਂ ਦੇਖਦੇ ਹੋ ਇਸ ਵਾਰ ਇਸ ਸੀਟ ਦੇ ਉੱਪਰ ਜਿਹੜੀ ਫਾਈਟ ਹੈ, ਕਿਉਂਕਿ ਪਿਛਲੀ ਵਾਰ ਆਮ ਆਦਮੀ ਪਾਰਟੀ ਪਿਛੜਦੀ ਹੋਈ ਨਜ਼ਰ ਆਈ ਸੀ ਇਸ ਸੀਟ ਦੇ ਉੱਪਰ, ਲੇਕਿਨ ਹੁਣ ਕੀ ਕਹਿੰਦੇ ਨੇ ਇੱਥੋਂ ਦੇ ਰੁਝਾਨ?
ਦੇਖੋ, ਇਸ ਤਰ੍ਹਾਂ ਹੈ ਕਿ ਹਰ ਇਲੈਕਸ਼ਨ, ਹਰ ਜਦੋਂ ਵੀ ਚੋਣ ਹੁੰਦੀ ਹੈ, ਉਹਦਾ ਅਲੱਗ ਪਰਮਿਊਟੇਸ਼ਨ ਕੰਬੀਨੇਸ਼ਨ ਹੁੰਦੇ ਨੇ। ਪਿਛਲੀ ਵਾਰੀ ਹਾਲਾਤ ਕੁਝ ਹੋਰ ਸੀਗੇ ਔਰ ਪਿਛਲੀ ਵਾਰੀ ਸਾਰੀਆਂ ਹੀ ਪਾਰਟੀਆਂ ਨੇ ਇੱਕੋ ਹੀ ਤਹੀਆ ਕਰ ਲਿਆ ਸੀ, ਕਿਉਂਕਿ ਸਿਰਫ ਤਿੰਨ ਮਹੀਨੇ ਹੋਈ ਸੀ ਉਦੋਂ ਸਾਡੀ ਸਰਕਾਰ ਬਣੀ ਨੂੰ, ਉਹਨਾਂ ਨੇ ਇੱਕੋ ਹੀ ਤਹੀਆ ਕਰ ਲਿਆ ਸੀਗਾ। ਬੀਜੇਪੀ ਦੀ ਆਪਾਂ ਗੱਲ ਕਰ ਲਈਏ, ਕਾਂਗਰਸ ਦੀ ਗੱਲ ਕਰ ਲਈਏ, ਅਕਾਲੀ ਦਲ ਦੀ ਗੱਲ ਕਰ ਲਈਏ, ਉਹਨਾਂ ਨੂੰ ਪਤਾ ਸੀ ਕਿ ਉਹ ਕਿਤੇ ਕਿਸੇ ਸੀਨ ਦੇ ਵਿੱਚ ਨਹੀਂ ਹੈਗੇ, ਜ਼ਮਾਨਤ ਉਹਨਾਂ ਦੀ ਜ਼ਬਤ ਹੋਣ ਜਾ ਰਹੀ ਸੀਗੀਆਂ। ਉਹਨਾਂ ਨੇ ਆਪ ਲੜਾਈ ਲੜਨ ਦੀ ਬਜਾਏ, ਆਪ ਦੀ ਜਿੱਤ ਦੀ ਲੜਾਈ ਲੜਨ ਦੀ ਬਜਾਏ ਆਮ ਆਦਮੀ ਪਾਰਟੀ ਨੂੰ ਹਰਾਉਣ ਦੇ ਲਈ ਉਹ ਸਾਰੇ ਸਿਮਰਨਜੀਤ ਸਿੰਘ ਮਾਨ ਜੀ ਦੇ ਪਿੱਛੇ ਇਕੱਠੇ ਹੋ ਗਏ ਸੀਗੇ। ਪਰ ਮੈਂ ਸਮਝਦਾ ਕਿ ਇਹ ਇਲੈਕਸ਼ਨ ਹੈ ਜਿਹੜੀ, ਕਿਉਂਕਿ ਨੈਸ਼ਨਲ ਇਲੈਕਸ਼ਨ ਹੈ ਔਰ ਹਰ ਪਾਰਟੀ ਨੇ ਆਪੋ ਆਪਣੀ ਗੱਲ ਹੈ ਜਿਹੜੀ ਉਹ ਕਰਨੀ ਹੈ, ਤੇ ਇਸ ਵਾਰੀ ਉਹ ਗੱਲਬਾਤ ਕਿਤੇ ਨੇੜੇ ਤੇੜੇ ਵੀ ਤੁਹਾਨੂੰ ਸਿਮਰਨਜੀਤ ਸਿੰਘ ਮਾਨ ਜੀ ਦੀ ਨਜ਼ਰ ਨਹੀਂ ਆਏਗੀ।
ਇਸ ਵਾਰ ਬੀਜੇਪੀ ਪੰਜਾਬ ਨੂੰ ਕਾਫੀ ਫੋਕਸ ਕਰਦੀ ਨਜ਼ਰ ਆ ਰਹੀ ਹੈ। ਇਸ ਟਾਈਮ ਦੇ ਨਾਲ ਕਈ ਦੂਜੀ ਪਾਰਟੀਆਂ ਦੇ ਚਿਹਰੇ ਬੀਜੇਪੀ ਦੇ ਵਿੱਚ ਸ਼ਾਮਲ ਹੁੰਦੇ ਹੋਏ ਨਜ਼ਰ ਆਏ। ਕਿਸ ਤਰ੍ਹਾਂ ਦੇਖਦੇ ਹੋ ਇਸ ਵਾਰ ਦੇ ਮੁਕਾਬਲੇ?
ਦੇਖੋ, ਇਸ ਤਰ੍ਹਾਂ ਕਿ ਚਾਹੇ ਬੀਜੇਪੀ ਦੇ ਵਿੱਚ ਕੁਝ ਲੋਕ ਆਪਦੇ ਨਿੱਜੀ ਹਿੱਤਾਂ ਨੂੰ ਮੁੱਖ ਰੱਖ ਕੇ ਵੱਖ-ਵੱਖ ਪਾਰਟੀਆਂ ਤੋਂ ਉਹਦੇ ਵਿੱਚ ਸ਼ਾਮਲ ਹੋ ਰਹੇ ਨੇ, ਪਰ ਮੈਂ ਸਮਝਦਾ ਕਿ ਜੋ ਪੰਜਾਬ ਨੂੰ ਸਮਰਪਿਤ ਲੋਕ, ਲੀਡਰ ਜਾਂ ਪਾਰਟੀਆਂ ਨੇ, ਉਹ ਇਹ ਗੱਲ ਬੜੀ ਚੰਗੀ ਤਰ੍ਹਾਂ ਸਮਝਦੇ ਨੇ ਕਿ ਜਿਸ ਤਰੀਕੇ ਦੇ ਨਾਲ ਬੀਜੇਪੀ ਦੀ ਕੇਂਦਰ ਸਰਕਾਰ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ, ਜਿਸ ਤਰੀਕੇ ਦੇ ਨਾਲ ਪੰਜਾਬ ਦੇ ਹੱਕ ਹਲਾਲ ਦਾ ਪੈਸਾ, ਚਾਹੇ ਉਹ ਆਰਡੀਐਫ ਦਾ, ਐਮਡੀਐਫ ਦਾ, ਐਨਐਚਐਮ ਦਾ, ਉਹ ਰੋਕ ਰੱਖਿਆ ਹੈ, ਜਿਸ ਤਰੀਕੇ ਦੇ ਨਾਲ ਪੰਜਾਬ ਦੀ ਕਿਸਾਨੀ ਨੂੰ ਖਤਮ ਕਰਨ ਦੀ ਕੋਸ਼ਿਸ਼ਾਂ ਪਿਛਲੇ ਸਮੇਂ ਦੇ ਵਿੱਚ ਕੋਝੀਆਂ ਚਾਲਾਂ ਬੀਜੇਪੀ ਨੇ ਚੱਲੀਆਂ ਨੇ ਪੰਜਾਬ ਦੇ ਵਿੱਚ, ਉਹ ਉਹਨਾਂ ਨੂੰ ਪੰਜਾਬ ਦੇ ਲੋਕ ਮੂੰਹ ਨਹੀਂ ਲਾਉਣਗੇ। ਬੀਜੇਪੀ ਦੇ ਸਾਰੇ ਕੈਂਡੀਡੇਟ, ਮੈਂ ਸਮਝਦਾ ਕਿ ਸ਼ਾਇਦ ਜੇ ਆਪਣੀ ਜ਼ਮਾਨਤਾਂ ਵੀ ਬਚਾ ਲੈਣ ਤਾਂ ਵੱਡੀ ਗੱਲ।